ست ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ اک اوس وشے ਤੇ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਉਸ ਵੀਡੀਓ ਦਾ ਮਤਲਬ ਤੇ ਮਕਸਦ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਦੇ ਨਾਲ ਜ਼ਰੂਰ ਹੋਵੇਗਾ। ਇਹ ਦੋਸਤੋ, ਜਿਵੇਂ ਕਿ ਸਾਡੇ ਸਾਰਿਆਂ ਦੇ ਫਰੈਂਡ ਸਰਕਲ 'ਚ ਬਹੁਤ ਸਾਰੇ ਦੋਸਤ ਹੁੰਦੇ ਆ, ਯਾਨੀ ਕਿ ਇੰਨੇ ਦੋਸਤ ਹੁੰਦੇ ਆ ਕਿ ਸਾਨੂੰ ਉਹਨਾਂ ਦੀ ਜਦੋਂ ਅਸੀਂ ਗਿਣਤੀ ਕਰਦੇ ਹਾਂ ਤੇ ਉਹ ਦੋਸਤ ਜਿਹੜੇ ਆ, ਸਾਡੀ ਗਿਣਤੀ ਜਿਹੜੀ ਹੁੰਦੀ ਆ ਉਹ ਮੁੱਕ ਜਾਂਦੀ ਆ, ਦੋਸਤ ਫਿਰ ਰਹਿ ਜਾਂਦੇ ਆ। ਯਾਨੀ ਕਿ ਬੇਗਿਣਤ ਦੋਸਤ ਹੁੰਦੇ ਨੇ ਬਹੁਤ ਸਾਰੇ ਦੋਸਤਾਂ ਦੇ। ਤੇ ਤੁਸੀਂ ਆਮ ਵੇਖਿਆ ਹੋਏਗਾ ਕਿ ਇਹਨਾਂ ਦੋਸਤਾਂ ਨੂੰ ਵੀ ਪਰਖਣਾ ਜਾਂ ਜੱਜ ਕਰਨਾ ਬੜਾ ਜ਼ਰੂਰੀ ਅੱਜ ਕੱਲ੍ਹ ਦੇ ਜ਼ਮਾਨੇ 'ਚ। ਜਿਵੇਂ ਕਿ ਕੋਈ ਦੋਸਤ ਜੇ ਤੁਹਾਡੇ ਘਰ ਆ ਗਿਆ, ਤੁਹਾਡੇ ਡਰਾਇੰਗ ਰੂਮ 'ਚ ਬੈਠਾ, ਤੇ ਉਹ ਤੁਹਾਡੀ ਸਿਫਤ ਸਲਾਹ ਕਰੇਗਾ ਬਹੁਤ ਜ਼ਿਆਦਾ। ਜੇ ਤੁਸੀਂ ਉਹਦੇ ਘਰ ਗਏ ਹੋ, ਉਹਦੇ ਘਰ ਤੁਸੀਂ ਬੈਠੇ ਹੋ, ਤੇ ਉੱਥੇ ਵੀ ਤੁਹਾਡੀ ਸਿਫਤ ਸਲਾਹ ਬਹੁਤ ਜ਼ਿਆਦਾ ਹੀ ਹੋਵੇਗੀ। ਪਰ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਜਦੋਂ ਰਾਹ ਖੇੜੇ ਚੌਂਕ 'ਚ ਜਾਂ ਹੋਰ ਕੋਈ ਪ੍ਰੋਗਰਾਮ ਹੋਵੇ ਤੇ ਉੱਥੇ 10, 15, 20 ਜਣੇ ਬੈਠੇ ਹੋਣ, ਫਿਰ ਤੁਹਾਡੇ ਉਸ ਦੋਸਤ ਦਾ ਪਤਾ ਲੱਗਦਾ ਕਿ ਉਹ 15-20 ਜਣਿਆਂ ਦੇ ਬੈਠਿਆਂ ਵਿੱਚ ਵੀ ਤੁਹਾਡੀ ਕੋਈ ਸਿਫਤ ਕਰਦਾ, ਤੁਹਾਡਾ ਕੋਈ ਜ਼ਿਕਰ ਕਰਦਾ ਤਰੀਕੇ ਨਾਲ, ਤੁਸੀਂ ਸਾਹਮਣੇ ਬੈਠੇ ਵੀ ਹੁੰਦੇ ਜੇ, ਜਿੰਨਾ ਜ਼ਿਕਰ ਉਹ ਤੁਹਾਡੇ ਡਰਾਇੰਗ ਰੂਮ 'ਚ ਬਹਿ ਕੇ ਕਰ ਚੁੱਕਾ ਹੁੰਦਾ। ਫਿਰ ਇਸ ਤੋਂ ਇਲਾਵਾ ਤੁਸੀਂ ਹੋਰ ਵੀ ਕਈ ਜਗ੍ਹਾ ਤੇ ਜੱਜ ਕਰੋਗੇ ਕਿ ਉਹ ਦੋਸਤ ਨੇ ਆਪਣਾ ਬੜਾ ਵਧੀਆ ਕੋਈ ਫੰਕਸ਼ਨ ਰੱਖਿਆ ਹੁੰਦਾ ਤੇ ਤਰ੍ਹਾਂ ਤਰ੍ਹਾਂ ਦੇ ਲੋਕ ਆਏ ਹੁੰਦੇ ਆ। ਕੀ ਤੁਹਾਡਾ ਦੋਸਤ ਤੁਹਾਨੂੰ ਉਸ ਰੱਖੇ ਹੋਏ ਫੰਕਸ਼ਨ ਦੇ ਵਿੱਚ ਬੁਲਾਉਂਦਾ ਹੈ? ਜੇ ਬੁਲਾਉਂਦਾ ਤੇ ਕੀ ਉਦਾਂ ਦਾ ਇਜ਼ਹਾਰ ਕਰਦਾ ਹੈ ਜਿੱਦਾਂ ਦਾ ਇਜ਼ਹਾਰ ਤੁਹਾਡੇ ਡਰਾਇੰਗ ਰੂਮ 'ਚ ਬਹਿ ਕੇ ਕਰਦਾ ਆ, ਜਾਂ ਜਦੋਂ ਤੁਸੀਂ ਉਹਦੇ ਘਰ ਜਾਂਦੇ ਹੋ ਉਹ ਇਜ਼ਹਾਰ ਕਰਦਾ ਹੈ? ਸੋ ਮੇਰੇ ਕਹਿਣ ਦਾ ਭਾਵ ਇਹ ਆ ਕਿ ਜਿਹੜਾ 100 ਬੰਦੇ ਦੇ ਵਿੱਚ, 200 ਬੰਦੇ ਦੇ ਵਿੱਚ تہاڈے صفت، تہاڈے نال پیار کنا آ۔ جے اوہ ਦੋਸਤ ਯਾਰ ਕਰدا ਆ تے اصل وچ تہاڈا ਦੋਸਤ اوہی ہوندا جے۔ باقی تے بہت سارے لوک جیہڑے آ، اوہ ਦੋਸਤੀ دا مکھوٹا پا کے آؤندے آ تے اوہ تہانوں بس ورتنا ای چاہندے آ۔ اوہناں دا تہاڈے نال کوئی لین دین نہیں ہوندا، یعنی کہ اوہ اپنے مقصد تے بیٹھے ہوندے آ تے اوہناں اپنا مقصد تہاਡੇ گھر آ کے بہہ کے تہاڈے ਨਾਲ مٹھیاں مٹھیاں گلاں کر کے پورا کرنا ہوندا۔ تے جدوں اوہناں دا مقصد پورا ہو جاندا آ تے فیر اوہ ہولی ہولی غائب آ جاندے آ۔ کتے فیر لوڑ پئی، کتے فیر مطلب ہویا، اوہ تہانوں فیر یاد کرنگے۔ پر اوہ اپنے نجی پروگراماں دے وچ تہانوں یاد گھٹ کرنگے۔ جے ਯਾਦ ਕਰਨਗੇ ਵੀ تے تہانوں اوہ بڑے اس طریقے ਨਾਲ ਰੱਖਣਗੇ ਕਿ جیہڑے دوجے لوک آئے آ، اوہناں نوں اوہناں شو نہیں کرنا ہوندا کہ ایہہ میرے ਦੋਸਤ کداں دا آ، یعنی کہ ਖਾਨਾ ਪੂਰਤੀ ਹਾਜ਼ਰੀ ਭਰ ਕੇ ਰੱਖਣੀ ਹੁੰਦੀ ਤੁਹਾਡੀ اوہناں۔ سو اس ਕਰਕੇ ایویں ਖਾਹਮਖਾਹ اوہناں لوکاں ਤੇ ਟਾਈਮ ਨਾ ਬਰਬਾਦ ਕਰਿਓ جنہاں ਲੋਕਾਂ ਨੂੰ ਤੁਹਾਡੇ ਨਾਲ ਕੋਈ ਪਿਆਰ ਮੁਹੱਬਤ ਨਹੀਂ ਹੁੰਦਾ। ਇਸ ਕਰਕੇ ਮੇਰੀ ਵੀਡੀਓ تہانوں ਚੰਗੀ ਜ਼ਰੂਰ ਲੱਗੂਗੀ, ਕਿਉਂਕਿ ਤੁਹਾਡਾ ਨਿੱਤ ਵਾਹ ਇਹੋ ਜਿਹੇ ਬੰਦਿਆਂ ਨਾਲ ਪੈਂਦਾ ਹੈ। ਧੰਨਵਾਦ ਜੀ।